ਸਲੋ ਜੀ, Wada Depot ਨੇ ਗਰਮੀਆਂ ਦੇ ਸੂਟਾਂ ਦੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਪੰਜ ਪੰਜ ਸੌ ਦੇ ਵਿੱਚ ਸੂਟ ਕਰਦੇ ਬੁਲਬੁਲ ਦੇ ਬੱਚਿਆਂ ਨੇ। ਗਰਮੀਆਂ ਸੂਟ ਲੈ ਜਾਓ ਪੰਜ ਪੰਜ ਸੌ ਦੇ ਵਿੱਚ,
ਉਹ ਭਾਜੀ ਬਾਹਰ ਪੰਜ ਸੌ ਦਾ ਇੱਕ ਮਿਲਦਾ, ਆਪਾਂ ਦੇਣੇ ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ ਬਕਾਇਦਾ ਜੀ।
ਮਤਲਬ ਢਾਈ ਸੌ ਰੁਪਏ ਦਾ ਸੂਟ ਇਹ। ਆਹ ਤੁਸੀਂ ਚੈੱਕ ਕਰ ਲਓ, ਢਾਈ ਸੌ ਦਾ ਸੂਟ ਕਹਿ ਰਹੇ ਹੋ ਤੁਸੀਂ।
ਬਿਲਕੁਲ ਬਿਲਕੁਲ, ਦੇਖੋ ਲੈਖੇ ਲਗਾਇਆ ਹੈਗਾ, ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ, ਰੇਟ ਸਿਰਫ ਢਾਈ ਸੌ ਢਾਈ ਸੌ, ਦੇਖੋ ਬਕਾਇਦਾ ਲੈਖੇ ਲਾਇਆ ਹੈਗਾ ਜੀ।
ਕੋਈ ਚਾਰ ਸੌ ਦਿੰਦਾ, ਕੋਈ ਪੰਜ ਸੌ, ਕੋਈ ਛੇ ਸੌ। ਦੇਖੋ ਢਾਈ ਢਾਈ ਸੌ ਰੁਪਏ ਤੁਸੀਂ ਚੈੱਕ ਕਰ ਲਓ, ਜਿੰਨਾ ਮਰਜ਼ੀ ਲੈ ਜਾਓ, ਡਿਜ਼ਾਈਨ ਵੱਖੋ ਵੱਖਰੇ ਆ। ਆਹ ਵੀ ਤੁਸੀਂ ਚੈੱਕ ਕਰ ਲਓ। ਅੱਛਾ, ਵੱਡੇ ਫਾਇਦੇ ਕਿੱਥੇ ਹੁੰਦੇ ਆ? ਆਹ ਤੁਸੀਂ ਬਾਜ਼ਾਰ 'ਚ ਜਾਂਦੇ ਹੋ, ਕੋਈ ਬੁਟੀਕਾਂ ਵਾਲੇ ਪੀਸ ਕਹਿੰਦਾ, ਕੋਈ ਕਹਿੰਦਾ ਜਿਹਦਾ ਕੱਪੜਾ ਵਧੀਆ, ਕੋਈ ਕਹਿੰਦਾ ਦੁਪੱਟਾ ਨਾਲ ਆ, ਸੱਤ ਅੱਠ ਸੌ ਰੁਪਏ ਤੋਂ ਘੱਟ ਕੋਈ ਸੂਟ ਨਹੀਂ ਦਿੰਦਾ। ਇੱਥੇ ਹੀ ਬਾਈ ਜੀ ਤੁਸੀਂ ਲਿਖ ਕੇ ਲਾ ਦੋ ਵੀ ਸਾਢੇ ਤਿੰਨ ਸੌ ਦੇ ਵਿੱਚ।
ਬਿਲਕੁਲ ਬਿਲਕੁਲ, ਬਾਹਰ ਸੱਤ ਸੌ ਦਾ ਇੱਕ, ਸੱਤ ਸੌ ਸੱਤ ਸੌ ਦੇ ਦੋ। ਦੇਖੋ ਕਿੰਨੇ ਕਿੰਨੇ ਪਿਆਰੇ ਪ੍ਰਿੰਟ ਆ ਚੁੱਕੇ ਹੈਗੇ, ਜਿੱਦਾਂ ਤੁਸੀਂ ਮਰਜ਼ੀ ਨੂੰ ਕੁੜਤਾ ਸਵਾ ਸਕਦੇ ਹੈਗੇ ਆ ਤੇ ਜਿੱਦਾਂ ਮਰਜ਼ੀ ਨਾਲ ਜੀ ਸਮਾ ਸਕਦੇ ਸਲਵਾਰ ਸੂਟ ਵੀ।
ਦੇਖੋ ਬਾਜ਼ਾਰਾਂ 'ਚ ਜਾ ਕੇ ਹੁਣ ਆਪਣੀਆਂ ਲੁੱਟਾਂ ਨਾ ਕਰਾਓ, ਸਿੱਧੇ Wada Depot ਆਜ਼ਾਦ ਚੌਂਕ Banga ਆ ਜਾਓ। ਸਾਢੇ ਤਿੰਨ ਸੌ ਦੇ ਵਿੱਚ ਸੂਟ ਦੇ ਰਹੇ ਆ, ਦੁਪੱਟਾ ਨਾਲ ਦੇ ਰਹੇ ਆ, ਰੰਗ ਬੜੇ ਸੋਹਣੇ ਦੇ ਰਹੇ ਆ। ਇੱਥੇ ਵੀ ਵੱਡਾ ਫਾਇਦਾ ਕੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਇਆ। ਜਿਹੜਾ ਮਰਜ਼ੀ ਸੂਟ ਚੱਕ ਲਓ, ਹਰ ਕਿਸੇ ਦੇ ਉੱਤੇ ਰੇਟ ਲਿਖ ਕੇ ਲਾਇਆ, ਕੋਈ ਠੱਗੀ ਨਹੀਂ, ਕੋਈ ਚੋਰ ਬਜ਼ਾਰੀ ਨਹੀਂ।
ਜਿੰਨੇ ਤੁਸੀਂ ਚਾਹੇ ਇੱਕ ਪੀਸ ਲੈ ਲਓ, ਚਾਹੇ ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ, ਰੇਟ ਸਾਡਾ ਇੱਕੋ ਹੀ ਹੈਗਾ ਜੀ। ਉਹ
ਅੱਛਾ, ਇਹ ਕੋਈ ਸ਼ਰਤ ਨਹੀਂ ਵੀ ਦਸ ਹਜ਼ਾਰ ਤੇ ਲੈ ਜਾਓ, ਵੀਹ ਹਜ਼ਾਰ ਦਾ ਕੱਪੜਾ ਲਓ।
ਜਿੱਦਾਂ ਬਾਹਰ ਹਜ਼ਾਰ ਰੁਪਏ ਦਾ ਸੂਟ ਤੁਹਾਨੂੰ ਮਿਲਦਾ ਹੈਗਾ ਆ, ਸਭ ਕੋ ਆਪਣਾ ਸਿਰਫ ਚਾਰ ਸੌ ਪੰਜਾਹ ਰੁਪਏ ਦਾ, ਸਾਢੇ ਚਾਰ ਸੌ ਦਾ।
ਹਾਂਜੀ, ਸਾਢੇ ਚਾਰ ਸੌ 'ਚ।
ਦੇਖੋ ਕਿੰਨੇ ਵਧੀਆ ਕਲਰ ਆ ਚੁੱਕੇ ਹੈਗੇ, ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਨੇ। ਦੇ ਉੱਪਰ ਆਪਾਂ ਗੱਲ ਕਰ ਲਈ, ਪਿਓਰ ਦੀ ਚੁੰਨੀ ਆ ਚੁੱਕੀ ਡਬਲ ਸ਼ੇਡ, ਦੇਖੋ ਸਿਰਫ ਚਾਰ ਸੌ ਪੰਜਾਹ ਰੁਪਏ ਦਾ ਆਪਾਂ ਦੇਣਾ ਸੂਟ ਇਹ ਤੁਹਾਨੂੰ।
ਆ ਦੇਖੋ, ਚਾਹੇ ਤੁਸੀਂ ਬਟਨਾਂ ਵਾਲੇ ਲੈ ਜਾਓ, ਚਾਹੇ ਤੁਸੀਂ ਪਲੇਨ ਲੈ ਜਾਓ, ਰੰਗ ਜਿੱਦਾਂ ਦੇ ਮਰਜ਼ੀ ਲੈ ਜਾਓ, ਮਾਡਰਨ ਵਾਲੇ ਪੀਸ, ਫੋਟੋ ਵਾਲੇ ਪੀਸ, ਇਹ ਵੀ ਤੁਹਾਨੂੰ ਸਾਢੇ ਚਾਰ ਸੌ ਦੇ ਵਿੱਚ ਦੇਣਾ। ਭਾਈ ਆਹ ਗਰਮੀਆਂ ਵਾਲੇ ਸੂਟ ਦੱਸੋ, ਇਹਦਾ ਬੜੇ ਕੋਈ ਦੋ ਸੌ ਰੁਪਏ ਮੀਟਰ ਦੇ ਰਿਹਾ, ਕੋਈ ਢਾਈ ਸੌ ਰੁਪਏ ਮੀਟਰ ਦੇ ਰਿਹਾ, ਕੋਈ ਛੇ ਸੌ ਦਾ ਸੂਟ, ਕੋਈ ਸੱਤ ਸੌ ਦਾ ਸੂਟ,
ਆਪਾਂ ਦੇਣਾ ਭਾਈ ਸੱਤਰ ਰੁਪਏ ਮੀਟਰ, ਯਾਨੀ ਕਿ ਸਾਢੇ ਤਿੰਨ ਸੌ ਦਾ ਪੰਜ ਮੀਟਰ ਸੂਟ ਦੇਣਾ ਜੀ ਇਹ।
ਜਿਹੜਾ ਮਰਜ਼ੀ ਇਹਦੇ ਵਿੱਚੋਂ ਚੱਕ ਕੇ ਲੈ ਜਾਓ,
ਜਿਹੜਾ ਮਰਜ਼ੀ ਤੁਸੀਂ ਕਟਵਾ ਸਕਦੇ ਹੈਗੇ ਆ, ਤੁਹਾਡਾ ਪੰਜ ਮੀਟਰ ਨਹੀਂ ਬਣਦਾ ਤੁਸੀਂ ਛੇ ਮੀਟਰ, ਸੱਤ ਮੀਟਰ, ਅੱਠ ਮੀਟਰ ਜਿੰਨਾ ਮਰਜ਼ੀ ਕਟਵਾ ਸਕਦੇ ਹੈਗੇ ਆ, ਰੇਟ ਸੱਤਰ ਰੁਪਏ, ਜਿੰਨੇ ਮਰਜ਼ੀ ਭਾਜੀ ਕੁਆਂਟੀਟੀ ਲੈ, ਸੱਤਰ ਰੁਪਏ ਮੀਟਰ ਪੈਣਾ ਹੈਗਾ ਜੀ।
ਭਾਵੇਂ ਇੱਕ ਸੂਟ ਲੈ ਜਾਓ, ਭਾਵੇਂ ਪੰਜ ਸੂਟ ਲੈ ਜਾਓ। ਅਜੇ ਸੱਤਰ ਰੁਪਏ ਮੀਟਰ ਦੇ ਵਿੱਚ ਆ। ਦੇਖੋ ਬਹੁਤ ਸੋਹਣੇ ਰੰਗ ਆ, ਬੜਾ ਸੋਹਣਾ ਕੱਪੜਾ ਆ, ਮਲਾਈ ਵਰਗਾ ਕੱਪੜਾ, ਗਰਮੀਆਂ ਦੇ ਪ੍ਰਿੰਟ ਸੂਟ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਆ। ਹੁਣ ਤੁਸੀਂ ਸੋਚੋਗੇ ਬਈ ਇਹ ਤਾਂ ਬਈ ਸੂਟ ਵਾਕਈ ਪੱਚੀ ਸੌ ਛੱਬੀ ਸੌ ਤੋਂ ਘੱਟ ਨਹੀਂ ਹੋਣਾ, ਕਿਉਂਕਿ ਸੂਟ ਹੈ ਹੀ ਬਹੁਤ ਸੋਹਣਾ, ਫੋਟੋ ਵਾਲੇ ਪੀਸ ਹੈਗੇ। ਪਰ ਇਹ ਤੁਹਾਨੂੰ ਅਸੀਂ ਦੇਣਾ ਰਿਕਾਰਡ ਹੀ ਤੋੜ ਦਿੱਤੇ ਆ। ਜਿਹੜੇ ਦੋ ਦੋ ਹਜ਼ਾਰ ਦੇ ਸੂਟ ਤੁਸੀਂ ਬਾਜ਼ਾਰ 'ਚ ਲੈਂਦੇ ਹੋ ਚਾਰ ਸੌ ਪਝੱਤਰ 'ਚ।
ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਦੇਖੋ ਡਿਜ਼ਾਈਨਿੰਗ ਆ ਚੁੱਕੀ ਹੈਗੀ। ਸਿਰਫ ਆਪਾਂ ਦੇਣਾ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਫਰੰਟ ਦੇ ਇਸ ਤਰ੍ਹਾਂ ਵਰਕ ਹੈਗਾ ਤੇ ਬੈਕ ਤੇ ਇਸ ਤਰ੍ਹਾਂ ਹੈਗਾ ਆ। ਤੇ ਆਪਾਂ ਗੱਲ ਕਰ ਲਈ ਨਾਲ ਚੁੰਨੀਆਂ ਦੇ ਨਾਲ, ਦੇਖੋ ਚੁੰਨੀਆਂ ਕਿੰਨੀ ਕਿੰਨੀ ਵਧੀਆ ਆ ਚੁੱਕੀਆਂ ਪਿਓਰ ਦੀਆਂ, ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ।
ਸੋ ਦੇਖੋ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਨਾ, ਤੁਸੀਂ ਬਾਜ਼ਾਰ 'ਚ ਆਏ ਕਿਸੇ ਦੁਕਾਨਦਾਰ ਤੋਂ ਪੁੱਛੋ, ਕੋਈ ਦੋ ਹਜ਼ਾਰ ਮੰਗਦਾ, ਕੋਈ ਪੰਦਰਾਂ ਸੌ, ਕੋਈ ਅਠਾਰਾਂ ਸੌ, ਕੋਈ ਬਾਈ ਸੌ, ਪਰ Wada Depot ਨੇ ਸਿਰਫ ਪੰਜ ਸੌ ਪੰਜਾਹ ਦੇ ਵਿੱਚ ਰੈੱਡ ਸੂਟ ਦੇ ਦਿੱਤਾ ਜੀ ਪੂਰਾ।
ਸੋ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ, ਡਿਜ਼ਾਈਨਿੰਗ ਕਿੰਨੇ ਕਿੰਨੇ ਸੋਬਰ ਆ ਚੁੱਕੀ ਹੈਗੀ, ਪੂਰਾ ਦੇਖੋ ਡੀਸੈਂਟ ਪੀਸ ਹੈਗਾ ਆ, ਜਿਹੜਾ ਬਾਹਰ ਤੁਹਾਨੂੰ ਬਾਰਾਂ ਤੇਰਾਂ ਸੌ ਦਾ ਮਿਲਦਾ ਹੈਗਾ, ਆਪਾਂ ਦੇ ਸਿਰਫ ਸਾਢੇ ਪੰਜ ਸੌ ਨਾਲ। ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ। ਗੱਲ ਕਰ ਲਈ ਬਾਟਮ ਵਰਕ ਦੀ, ਨਾਲ ਦੇਖੋ ਬਾਟਮ ਵਰਕ ਦੇ ਵੀ ਆ ਚੁੱਕੇ ਹੈਗੇ, ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਸਿਰਫ ਪੰਜ ਸੌ ਪੰਜਾਹ ਚ ਲੈ ਕੇ ਆ ਸਕਦੇ ਆ।
ਇਹਦੇ ਵਿੱਚ ਬਹੁਤ ਵੱਖੋ ਵੱਖਰੇ ਸਾਨੂੰ ਡਿਜ਼ਾਈਨ ਮਿਲ ਜਾਣੇ ਆ, ਵੱਖੋ ਵੱਖਰੇ ਰੰਗ ਮਿਲ ਜਾਣੇ, ਹੈਵੀ ਹੈਵੀ ਪੀਸ ਆ। ਦੇਖੋ ਤੁਸੀਂ ਪੰਜ ਸੌ ਪੰਜਾਹ ਦੇ ਵਿੱਚ ਦੇਣੇ ਆ। ਦੇਖੋ ਜਿਹੜਾ ਡਿਜ਼ਾਈਨ ਪਸੰਦ ਆ ਤੁਹਾਨੂੰ, ਬਲੈਕ ਕਲਰ ਲੈ ਲਓ, ਬਲੂ ਲੈ ਜਾਓ, ਲੈਮਨ ਕਲਰ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ, ਮਾਡਰਨ ਵਾਲੇ ਪੀਸ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਦੇਵਾਂਗੇ। ਜਿਹੜਾ ਤੁਸੀਂ ਦਾਜ ਦਾ ਕੱਪੜਾ ਵਿਆਹ ਸ਼ਾਦੀ ਦਾ ਬਾਜ਼ਾਰ 'ਚ ਆ ਕੇ ਪੰਜਾਹ ਹਜ਼ਾਰ ਰੁਪਏ ਦਾ ਲੈਂਦੇ ਹੋ, ਇੱਥੇ ਤੁਹਾਨੂੰ ਪੰਦਰਾਂ ਅਠਾਰਾਂ ਵੀਹ ਹਜ਼ਾਰ ਰੁਪਏ 'ਚ ਮਿਲ ਜਾਣਾ। ਮਤਲਬ ਬਹੁਤ ਵੱਡਾ ਫਾਇਦਾ, ਸੱਠ ਸੱਠ ਪਰਸੈਂਟ ਡਿਸਕਾਊਂਟ ਹੀ ਕਹਿ ਲਓ ਤੁਸੀਂ ਵੀ ਇੰਨਾ ਸਸਤਾ ਕੱਪੜਾ ਤੁਹਾਨੂੰ ਇੱਥੋਂ ਮਿਲ ਜਾਣਾ। ਚੀਜ਼ਾਂ ਤੁਸੀਂ ਚੈੱਕ ਕਰ ਲਓ, ਇਹ ਪੰਜ ਸੌ ਪੰਜਾਹ ਦੇ ਵਿੱਚ ਦਵਾਂਗੇ।
ਠੰਡੇ ਠੰਡੇ ਕਲਰ ਆ ਚੁੱਕੇ ਹੈਗੇ, ਡਾਰਕ ਤੋਂ ਡਾਰਕ ਆ ਚੁੱਕੇ। ਰੇਟ ਸਿਰਫ ਪੰਜ ਸੌ ਪੰਜਾਹ, ਪੰਜ ਸੌ ਵਿੱਚ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨ ਮਿਲਣੀ ਹੈਗੀ ਆ। ਤੁਸੀਂ ਕੰਟਰਾਸਟ ਪਸੰਦ ਕਰਦੇ, ਕੰਟਰਾਸਟ ਲੈ ਕੇ ਆ ਸਕਦੇ। ਨਾਲ ਦੇਖੋ ਕਿੰਨੇ ਵਾਲੀ ਦੁਪੱਟਾ ਕੰਟਰਾਸਟ ਆ ਚੁੱਕਾ ਹੈਗਾ, ਲਾਈਟ ਡਾਰਕ ਦੇ ਕੰਬੀਨੇਸ਼ਨ ਆ ਚੁੱਕੇ ਹੈਗੇ ਆ, ਸਿਰਫ ਪੰਜ ਸੌ ਪੰਜਾਹ ਲੈ ਕੇ ਆ ਸਕਦੇ। ਬੇਸ਼ੁਮਾਰ ਤੁਹਾਡੇ ਵਾਸਤੇ ਵੈਰਾਈਟੀ ਆ ਚੁੱਕੀ ਹੈਗੀ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ।
ਬੜਾ ਸੋਹਣਾ ਸ਼ਹਿਰੀ ਸਟਾਈਲ ਕੱਪੜਾ ਆ ਗਿਆ ਆ, ਬੜੀ ਵਧੀਆ ਚੀਜ਼ ਆ। ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਈਆ ਇਹਨਾਂ ਸੂਟਾਂ ਦਾ ਬਾਜ਼ਾਰਾਂ ਦੇ ਵਿੱਚ ਲਿਆ ਜਾਂਦਾ ਯਾਰ, ਤੁਸੀਂ ਦਿੰਨੇ ਵੀ ਹੈਗੇ ਆ, ਪਰ Wada Depot ਨੇ ਅਠਾਰਾਂ ਸੌ, ਦੋ ਹਜ਼ਾਰ ਵਾਲਾ ਸੂਟ ਛੇ ਸੌ ਪਚਾਨਵੇਂ ਚ ਕਰਤਾ। ਬਲੈਕ ਸੂਟ ਚੈੱਕ ਕਰ ਲਓ, ਇਹ ਵੀ ਪੰਦਰਾਂ, ਅਠਾਰਾਂ ਸੌ, ਦੋ ਹਜ਼ਾਰ ਤੋਂ ਘੱਟ ਨਹੀਂ ਕਿਸੇ ਨੇ ਦੇਣਾ, ਛੇ ਸੌ ਪਚਾਨਵੇਂ ਦੇ ਵਿੱਚ ਦਵਾਂਗੇ ਵੀ।
ਇਹ 'ਚ ਦੇਖੋ ਕਿੰਨੇ ਕਿੰਨੇ ਸੋਹਣੇ ਮਲਟੀ ਸ਼ੇਡ ਆ ਚੁੱਕੇ ਹੈਗੇ ਤੁਹਾਡੇ ਵਾਸਤੇ, ਸਿਰਫ ਛੇ ਸੌ ਤੇ ਪਚਾਨਵੇਂ 'ਚ। ਕਿੰਨੇ ਕਿੰਨੇ ਸੋਹਣੇ ਟੋਰੀ ਆ ਚੁੱਕੇ ਹੈਗੇ, ਵਾਈਟ ਬਾਟਮ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਦੁਪੱਟੇ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ, ਸਿਰਫ ਛੇ ਸੌ ਪਚਾਨਵੇਂ 'ਚ।
ਦੇਖੋ ਬੀ ਸ਼ੇਪ ਗਲਾ ਬਣਿਆ ਆ, ਘੇਰਾ ਬੜਾ ਸੋਹਣਾ, ਬਾਜੂ ਵਰਕ ਆ, ਡਾਟਡ ਵਾਲਾ ਸੂਟ ਹੈਗਾ। ਰੇਟ ਇਹਦਾ ਵੀ ਸਿਰਫ ਛੇ ਸੌ ਪਚਾਨਵੇਂ ਆ, ਮਤਲਬ ਛੇ ਸੌ ਪਚਾਨਵੇਂ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ। ਬਾਈ ਜੀ ਬੀਬੀਆਂ ਸੂਟ ਤਾਂ ਲੈ ਲੈ, ਸੂਟਾਂ ਥੱਲੇ ਲਾਉਣ ਲਈ ਲਾਈਨਿੰਗ ਦਾ ਕੱਪੜਾ ਹੈਗਾ ਆਪਣੇ ਕੋਲ?
ਬਿਲਕੁਲ ਬਿਲਕੁਲ, ਹਰ ਤਰ੍ਹਾਂ ਦੇ ਕੱਪੜੇ ਮਿਲ ਜਾਂਦੇ ਹੈਗੇ ਸਾਡੀਆਂ ਭੈਣਾਂ ਵਾਸਤੇ। ਬਹੁਤ ਸੋਹਣੇ ਸੋਹਣੇ ਲਾਈਨਿੰਗ ਦੇ ਕੱਪੜੇ ਆ ਚੁੱਕੇ ਹੈਗੇ। ਦੇਖੋ ਪਹਿਲਾਂ ਕਲਰ ਦੇਖ ਲਓ, ਤੁਹਾਡੇ ਵਾਸਤੇ ਬੇਸ਼ੁਮਾਰ ਆ ਚੁੱਕੇ ਹੈਗੇ ਆ। ਤੁਸੀਂ ਜਿੱਦਾਂ ਮਰਜ਼ੀ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਸੋਹਣੇ ਸੋਹਣੇ ਸੂਟਾਂ ਨਾਲ ਕਲਰ ਲੈ ਕੇ ਆ ਸਕਦੇ ਮੈਚਿੰਗ ਕਰ ਕਰਕੇ। ਦੇਖੋ ਲਾਈਨਿੰਗ ਵਿੱਚ ਜਿਹੜੇ ਬਾਹਰ ਤੁਹਾਨੂੰ ਮਿਲਦੇ ਹੈਗੇ ਅੱਸੀ ਰੁਪਏ, ਨੱਬੇ ਰੁਪਏ ਮੀਟਰ, ਆਪਾਂ ਦੇ ਸਿਰਫ ਪੰਤਾਲੀ ਰੁਪਏ ਮੀਟਰ ਵਿੱਚ।
ਸੋ ਦੇਖੋ ਵੱਡੇ ਫਾਇਦੇ ਸਾਡੇ ਹੋ ਰਹੇ ਆ। ਪੰਜ ਸੌ ਵਾਲਾ ਸੂਟ ਕਰਦਾ ਢਾਈ ਸੌ ਚ, ਸੱਤ ਸੌ ਵਾਲਾ ਸੂਟ ਕਰਦਾ ਸਾਢੇ ਤਿੰਨ ਸੌ ਚ, ਹਜ਼ਾਰ ਵਾਲਾ ਸੂਟ ਕਰਦਾ ਸਾਢੇ ਚਾਰ ਸੌ ਦੇ ਵਿੱਚ। ਜਿਹੜਾ ਪੰਦਰਾਂ ਸੌ ਰੁਪਏ ਦਾ ਸੂਟ ਲੈਂਦੇ ਹੋ ਇੱਥੇ ਕਰਦਾ ਪੰਜ ਸੌ ਪੰਜਾਹ ਚ, ਦੋ ਹਜ਼ਾਰ ਵਾਲਾ ਸੂਟ ਕਰਦਾ ਛੇ ਸੌ ਪਚਾਨਵੇਂ ਚ। ਜਿਹੜੇ ਤੁਸੀਂ ਪੰਜ ਪੰਜ ਹਜ਼ਾਰ ਦੇ ਸੂਟ ਲੈਂਦੇ ਹੋ ਇੱਥੇ ਤੁਹਾਨੂੰ ਮਿਲਣੇ ਆ ਕੋਈ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ। ਜਿਹੜੇ ਤੁਸੀਂ ਦਸ ਦਸ ਹਜ਼ਾਰ ਦੇ ਸੂਟ ਲੈਣੇ ਆ ਬਾਜ਼ਾਰ 'ਚ ਆ ਕੇ, ਉਹ ਅਸੀਂ ਤੁਹਾਨੂੰ ਛੇ ਹਜ਼ਾਰ, ਪੈਂਹਠ ਸੌ, ਪਚਵੰਜਾ ਸੌ ਇੰਨੀਆਂ ਕੁ ਰੇਂਜਾਂ ਦੇਣਾ। ਮਤਲਬ ਬਾਜ਼ਾਰ ਨਾਲੋਂ ਰੇਟ ਬਹੁਤ ਜ਼ਿਆਦਾ ਘੱਟ ਹੈਗੇ ਆ, ਵੱਡੇ ਫਾਇਦੇ ਹੋਣੇ ਆ। ਛੇਤੀ ਛੇਤੀ ਵਿਜ਼ਿਟ ਕਰ ਲਓ Wada Depot ਆਜ਼ਾਦ ਚੌਕ Banga। ਜੇ ਤੁਸੀਂ ਦੂਰ ਹੈਗੇ ਆ, ਨਹੀਂ ਆ ਸਕਦੇ, ਨੰਬਰ ਸਕਰੀਨ ਤੇ ਆ ਰਿਹਾ ਆ, ਤੁਸੀਂ ਇਸ ਨੰਬਰ ਤੇ ਫੋਨ ਕਰੋ, ਤੁਸੀਂ ਆਨਲਾਈਨ ਵੀ ਆਪਣੇ ਘਰ ਕੱਪੜਾ ਮੰਗਾ ਸਕਦੇ ਆ। ਬਾਈ ਡਿਲੀਵਰੀ ਕਰ ਦਿੰਦੇ ਹੋ?
ਬਿਲਕੁਲ, ਸਕਰੀਨ ਤੇ ਨੰਬਰ ਹੈ, ਕਾਲ ਕਰਕੇ ਕੋਈ ਤੁਸੀਂ ਆਰਡਰ ਕਰਨਾ ਕਰ ਸਕਦੇ ਹੈਗੇ ਆ।
ਸੋ ਛੇਤੀ ਆ ਜਾਓ ਜੀ, ਨੰਬਰ ਸਕਰੀਨ ਤੇ, ਕੋਈ ਜਾਣ ਕੇ ਫੋਨ ਕਰ ਸਕਦੇ ਆ।